ਇਹ ਕੰਮ ਹੋਣ ਵਾਲੇ ਨੇ ਗਲੀਆਂ ਦੇ, ਬਾਹਰ ਰਸਤੇ ਦੇ ਤਕਰੀਬਨ ਕਾਫੀ ਕੰਮ ਹੋਣ ਵਾਲੇ ਆ। ਕੋਈ ਬਾਹਰ ਰਸਤਾ ਇੱਕ, ਉਹਦਾ ਵੀ ਕੰਮ ਹੋਣ ਵਾਲਾ।
ਸੀਵਰੇਜ ਦੀ ਸਮੱਸਿਆ ਕਾਫੀ ਹੈ ਤੁਹਾਡੇ ਪਿੰਡ 'ਚ।
ਸੀਵਰੇਜ ਦੀ ਵੀ ਇੱਟ ਉੱਟ ਉੱਤੇ ਲਾਉਣ ਵਾਲੀ ਆ, ਉੱਦਾਂ ਹੀ ਆ ਸੀਵਰ ਚੱਲ ਪਿਆ, ਬਾਕੀ ਕੰਮ ਸਾਰਾ ਕਰਨ ਵਾਲਾ ਰਹਿੰਦਾ ਜੀ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ? ਖੇਡ ਦਾ ਮੈਦਾਨ ਬੱਚਿਆਂ ਦਾ ਹੈ ਕੋਈ ਇੱਥੇ ਗਰਾਊਂਡ ਹੈਗੀ ਹੈ?
ਬੱਚਿਆਂ ਦੀ ਗਰਾਊਂਡ ਤਾਂ ਹੈਗੀ ਆ, ਕੁਝ ਕੰਮ ਤਾਂ ਹੋਇਆ ਦਾ ਵੀ ਆ, ਪਰ ਉਹ ਤਾਂ ਪੁਰਾਣਾ ਹੋ ਗਿਆ। ਹੁਣ ਅੱਗੇ ਫਿਰ ਜੇ ਮਿਲ ਜਾਏਗਾ ਤਾਂ ਨਵਾਂ ਫਿਰ ਬਣਾ ਦਿਆਂਗੇ।
ਉਹ
ਡਿਸਪੈਂਸਰੀਆਂ ਤਾਂ ਸਕੂਲ ਦੇ ਅੰਦਰ ਹੀ ਬਣੀਆਂ, ਬਣੀ ਦੀ ਆ, ਹਾਂ ਬਣੀ ਦੀ, ਡਿਸਪੈਂਸਰੀ ਬਣੀ ਦੀ।
ਹੁਣ ਪਿਛਲੀ ਪੰਚਾਇਤ ਵੱਲੋਂ ਕਿਹੜੇ ਕੰਮ ਰਹਿ ਗਏ ਸੀ ਅਧੂਰੇ, ਜਿਹੜੇ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਗਏ?
ਪਿਛਲੇ ਤਾਂ ਚਲੋ ਪਹਿਲਾਂ ਵੀ ਕੀਤੇ ਹੋਣਗੇ, ਪਰ ਹੁਣ ਤਾਂ ਸਾਰੇ ਹੋਣ ਵਾਲੇ ਹੀ ਆ ਜਿੰਨੇ ਵੀ ਹੈਗੇ ਆ। ਗਲੀਆਂ 'ਚ ਵੀ ਹੈਗਾ ਕਰਨ ਵਾਲਾ ਕੰਮ, ਜਿੱਥੇ ਜਿੱਥੇ ਵੀ ਹੈਗਾ ਕਰਨ ਹੀ ਵਾਲਾ ਸਾਰਾ।
ਉਹ ਕੀ ਤੁਹਾਡੀ ਕੋਸ਼ਿਸ਼ ਹੋਵੇਗੀ ਇਹ ਕੰਮ ਕਰਾਉਣ ਦੀ?
ਜੀ।
ਤੁਸੀਂ ਕੋਸ਼ਿਸ਼ ਕਰੋਗੇ ਕੰਮ ਕਰਾਉਣ ਵਾਸਤੇ?
ਹਾਂਜੀ, ਅਸੀਂ ਕੋਸ਼ਿਸ਼ ਕਰਾਂਗੇ, ਕੰਮ ਕਰਾਂਗੇ, ਜੋ ਵੀ ਆ, ਜਿਹੜਾ ਵੀ ਕੰਮ ਕਰਨ ਵਾਲਾ ਕਰਾਂਗੇ।
ਉਹ ਕੱਚੇ ਕੋਠਿਆਂ ਦੇ ਜਿਹੜੇ ਕਿੰਨੇ ਕੁ ਫਾਰਮ ਭਰੇ ਨੇ?
ਉਹ ਜੀ ਤਾਂ ਵੀ 8-10 ਹੈ ਹੀ ਆ ਜਿਹੜੇ ਭਰ ਕੇ ਗਏ ਆ, ਭੇਜੇ ਦੇ ਆ ਭਰ ਕੇ, ਪਰ ਅਜੇ ਆਇਆ ਨਹੀਂ ਕੋਈ। ਦੇਖੋ ਜਦੋਂ ਆਉਣਗੇ ਫਿਰ।
ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਭਾਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇ
ਜੀ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵਿੰਦਰ ਕੌਰ ਹੈ। ਮੇਰੇ ਹਸਬੈਂਡ ਸਰਪੰਚ ਬਲਦੇਵ ਸਿੰਘ ਨੇ, ਪਿੰਡ ਭੁਕਰੇ ਦੇ ਰਹਿਣ ਵਾਲੇ ਹਾਂ। ਅਸੀਂ ਜੀ ਇਹੋ ਕਹਿੰਦੇ ਹਾਂ ਵੀ ਚਲੋ ਪਿੰਡ ਦਾ ਵਧੀਆ ਵਿਕਾਸ ਬਣ ਜੇ, ਵਧੀਆ ਨਲੀਆਂ, ਗਲੀਆਂ ਨਾਲੀਆਂ, ਜੋ ਵੀ ਮਤਲਬ ਕੰਮ ਆ, ਜਿੱਦਾਂ ਕਬਰਾਂ ਦੇ ਕੰਮ ਆ, ਪਾਰਕ ਦੇ ਕੰਮ ਨੇ, ਇਹ ਸਾਡੇ ਪਿੰਡ ਵਿੱਚ ਅਜੇ ਤੱਕ ਕੁਛ ਨਹੀਂ ਹੈਗਾ। ਅਤੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਚਲੋ ਸਾਨੂੰ ਪਿੰਡ ਨੇ ਬੜਾ ਮਾਣ ਬਖਸ਼ਿਆ, ਸਰਪੰਚੀ ਦਿੱਤੀ ਹੈ, ਹਰ ਇੱਕ ਦੇ ਅਸੀਂ ਬੜੇ ਸ਼ੁਕਰ ਹਾਂ। ਇਹ ਅਸੀਂ ਕਹਿਣਾ ਚਾਹੁੰਦੇ ਹਾਂ ਹੁਣ ਵੀ ਸਾਡੇ ਪਿੰਡ ਵਿੱਚ ਵੀ ਕੁਛ ਵਧੀਆ, ਜਿਸ ਤਰ੍ਹਾਂ ਹੁਣ ਲੋਕਾਂ ਦੇ ਪਿੰਡਾਂ 'ਚ ਜਾਈਦਾ, ਅਸੀਂ ਕਿੰਨੇ ਕਿੰਨੇ ਸੋਹਣੇ ਵੇਖੀਦਾ, ਪਾਰਕਾਂ ਬਣੀਆਂ ਹੁੰਦੀਆਂ, ਦਰੱਖਤ ਲੱਗੇ ਆ, ਬੂਟੇ ਲੱਗੇ ਆ, ਵਧੀਆ ਪਾਰਕਾਂ ਬਣੀਆਂ, ਵਧੀਆ ਗਲੀਆਂ ਨਾਲੀਆਂ ਬਣੀਆਂ ਨਾ। ਪਰ ਸਾਡੇ ਪਿੰਡ ਵਿੱਚ ਅਜੇ ਤੱਕ, ਮੈਨੂੰ ਵੀ 25 ਸਾਲ ਹੋ ਗਿਆ, 30 ਆਈ ਨੂੰ ਇੱਥੇ, ਪਰ ਮੈਂ ਅਜੇ ਤੱਕ ਇਸ ਪਿੰਡ ਦੀ ਗਲੀ ਕਦੀ ਨਹੀਂ ਚੱਜ ਦੀ ਦੇਖੀ। ਬੜੇ ਸਰਪੰਚ ਆਏ, ਬੜੇ ਗਏ ਨਾ, ਪਰ ਅਸੀਂ ਅਜੇ ਤੱਕ ਇਸ ਪਿੰਡ 'ਚ ਨਰਕ ਹੀ ਦੇਖਿਆ। 20-30 ਸਾਲ ਹੋ ਗਿਆ ਮੈਨੂੰ ਵੀ ਇਸ ਪਿੰਡ ਵਿੱਚ ਆਈ ਨੂੰ। ਅਤੇ ਅਸੀਂ ਹੁਣ ਇਹ ਕਹਿੰਦੇ ਹਾਂ ਵੀ ਚੱਲ ਸਾਡਾ ਇਹ ਪਿੰਡ ਦਾ ਵਧੀਆ ਵਿਕਾਸ ਬਣ ਜੇ, ਅਸੀਂ ਸਰਪੰਚ ਬਣੇ ਹਾਂ ਅਤੇ ਵਧੀਆ ਕੋਈ ਯਾਦ ਕਰੇਗਾ ਵੀ ਸਰਪੰਚ ਕੋਈ ਆਇਆ ਸੀ।
ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਮੇਨ ਕੰਮ ਪੈਂਡਿੰਗ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਗਏ?
ਉਹ ਸਾਰੇ ਮੈਨੂੰ ਤਾਂ ਕੋਈ ਲੱਭਦੇ ਨਹੀਂ ਇੱਥੇ ਬਣੇ ਦੇ। ਮਾੜੇ ਮੋਟੇ ਟੈਂਪਰੇਰੀ ਜਿਹੇ ਕੰਮ ਹੈ, ਇੱਕ ਪਾਰਕ ਬਣਾ ਛੱਡੀ ਦੀ ਹੈ, ਉਹਦੇ ਵਿੱਚ ਵੀ ਕੋਈ ਦਰਖਤ ਨਹੀਂ, ਕੋਈ ਬੂਟਾ ਨਹੀਂ, ਗੋਡੇ ਗੋਡੇ ਘਾਹ ਤੁਰਿਆ ਫਿਰਨ ਡਿਆ। ਜੇ ਕਬਰਾਂ ਪਿੰਡ ਦੀਆਂ ਨੇ ਤਾਂ ਉਹਦੇ ਵਿੱਚ ਵੀ ਇੱਦਾਂ ਕੰਧਾਂ ਮਾੜੀ ਮੋਟੀਆਂ ਚਾਰ ਚੁਬਾਰੀਆਂ ਕੀਤੀ ਅਤੇ ਕੋਈ ਪਾਣੀ ਦਾ ਸਾਧਨ ਨਹੀਂ ਉੱਥੇ, ਕੋਈ ਟੂਟੀ ਨਹੀਂ ਅਤੇ ਘਾਹ ਵਗੈਰਾ ਬੇਹਿਸਾਬ ਹੀ ਹੈ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਜਿਹੜੇ ਯੋਗ ਲੋਕ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੈਗੇ ਤੋਂ ਨਜਾਇਜ਼ ਵੀ ਕਾਫੀ
ਹਾਂ ਜੀ, ਮੈਨੂੰ ਤਾਂ ਸਾਰੇ ਇੱਦਾਂ ਲੱਗਦਾ ਵੀ ਪਿੰਡ ਵਿੱਚ ਕਾਫੀ ਲੋਕ ਲੈ ਕੇ ਆਉਂਦੇ। ਚਲੋ ਅਸੀਂ ਤਾਂ ਨਹੀਂ ਜਾਂਦੇ ਰਾਸ਼ਨ ਕਾਰਡ ਵੱਲ, ਇਹ ਚੀਜ਼ ਵੱਲ ਨਹੀਂ ਸਾਨੂੰ ਮਿਲਦਾ। ਕਾਫੀ ਪਿੰਡ ਦੇ ਲੋਕ ਜਿਹੜੇ ਲੈਣ ਜਾਂਦੇ ਆ, ਕਣਕ ਵਗੈਰਾ ਮਿਲਦੀ ਹੈ ਉਹਨਾਂ ਨੂੰ। ਅਤੇ ਜਿੱਦਾਂ ਕਮੀ ਕਮੀਨੇ ਪਿੰਡ ਦੇ ਹੋਰ ਵੀ ਛੋਟੇ ਮਾੜੇ ਬੰਦੇ ਆ ਜਿਹੜੇ ਲੈਣ ਜਾਂਦੇ ਆ, ਕਾਫੀ ਬਣੇ ਆ ਮੇਰੇ ਖਿਆਲ 'ਚ। ਕੋਈ ਪਤਾ ਨਹੀਂ ਇੱਕ ਅੱਧਾ ਰਹਿ ਗਿਆ ਹੋਵੇ ਤਾਂ ਇਹ ਵੀ ਪਤਾ ਕੋਈ ਨਹੀਂ, ਪਰ ਮੈਨੂੰ ਤਾਂ ਲੱਗਦਾ ਵੀ ਕਾਫੀ ਬੰਦੇ ਜਿਹੜੇ ਲੈਂਦੇ ਨੇ। ਹਾਂਜੀ।
ਸਰ, ਮਨਰੇਗਾ ਦਾ ਕੰਮ ਚੱਲ ਰਿਹਾ ਤੁਹਾਡੇ ਪਿੰਡ 'ਚ?
ਹਾਂਜੀ, ਮਨਰੇਗਾ ਦਾ ਕੰਮ ਹੈ, ਇੱਕ ਦੋ ਆਈਆਂ ਨਾ ਵਾਰੀਆਂ ਲੱਗੀਆਂ ਪੰਜਾਂ ਸੱਤਾਂ ਬੰਦਿਆਂ ਦੀਆਂ, ਉਸ ਤੋਂ ਬਾਅਦ ਤਾਂ ਹਜੇ ਕੋਈ ਨਹੀਂ।
ਜੀ।
ਹਾਂਜੀ।
ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ।
ਪਿੰਡ ਦੇ ਸਕੂਲ ਕਿਵੇਂ ਕਿੰਨੀ ਤੱਕ ਆ, ਕੀ ਲੱਗਦਾ ਸਟਾਫ ਦੀ ਕਮੀ ਹੈ ਜਾਂ ਇੱਥੇ ਮਤਲਬ
ਨਹੀਂ, ਕਮੀ ਸਟਾਫ ਦੀ ਉੱਥੇ ਕੋਈ ਨਹੀਂ ਹੈ, ਬਸ ਇਹੀ ਹੈ ਵੀ ਬਾਹਰ ਤਾਂ ਵਿਕਾਸ ਚੰਗਾ ਬਣਿਆ, ਕੰਧਾਂ ਕੁੰਧਾਂ ਨਿਕਲ ਗਈਆਂ, ਪੇਂਟ ਪੂੰਟ ਹੋਇਆ ਵੀ ਹੁਣ ਹੋਏ ਆ, ਕੋਈ ਹੋ ਗਏ 10-15 ਦਿਨ। ਪਹਿਲਾਂ ਤਾਂ ਇੱਦਾਂ ਹੀ ਥੱਲੇ ਤੋਂ ਉਸ ਤਰ੍ਹਾਂ ਹੀ ਆ, ਮਤਲਬ ਕੱਚਾ ਥਾਂ ਆ ਅਤੇ ਮਿੱਟੀ ਮੁੱਟੀ ਪਈ ਆ, ਘਾਹ ਘੂਹ ਉੱਗਿਆ, ਉਨਾ ਵਧੀਆ ਵੀ ਨਹੀਂ, ਦੋ ਚਾਰ ਕਮਰੇ ਬਣੇ ਨੇ ਬਸ ਇੰਨੇ।
ਤੁਹਾਡੀ ਕੋਸ਼ਿਸ਼ ਹੋਏਗੀ ਮਤਲਬ ਵਧੀਆ
ਹਾਂਜੀ, ਸਾਡੀ ਕੋਸ਼ਿਸ਼ ਇਹ ਹੈ ਵੀ ਚਲੋ ਸਾਡੇ ਜਿੰਨਾ ਚਿਰ ਅਸੀਂ 5 ਸਾਲ ਆ, ਸਾਡੇ ਹੁੰਦਿਆਂ ਹੁੰਦਿਆਂ ਵਧੀਆ ਅਸੀਂ ਸਾਨੂੰ ਗੌਰਮੈਂਟ ਦੇ ਸਹਾਇਤਾ ਦੇ ਅਤੇ ਅਸੀਂ ਵੀ ਚਲੋ ਕੰਮ ਕਰੀਏ।
ਜੀ, ਕੱਚੇ ਕੋਠਿਆਂ ਦੀ ਗ੍ਰਾਂਟਾਂ ਵੀ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਤੁਹਾਡੇ ਪਿੰਡ 'ਚ ਕਿੰਨੇ ਲੋਕਾਂ ਦੀ ਗ੍ਰਾਂਟ ਆਈ ਔਰ ਕਿੰਨੇ ਨਵੇਂ ਭਰੇ ਗਏ ਆ?
ਇਹ ਹੁਣ ਤਾਂ ਜੇ ਮਾਵਾਂ ਪੰਜ ਸੱਤ ਹੀ ਭਰੇ ਨੇ, ਜ਼ਿਆਦਾ ਨਹੀਂ ਭਰੇ। ਕਹਿੰਦੇ ਅੱਗੇ ਭਰੇ ਦੇ ਨਾ, ਇਹ ਨਹੀਂ ਭਰਨੇ ਦੁਬਾਰਾ, ਜਿਹੜੇ ਅੱਗੇ ਭਰੇ ਗਏ ਉਹ ਦੁਬਾਰਾ ਨਹੀਂ ਭਰਨੇ, ਜਿਹਨਾਂ ਨੂੰ ਨਹੀਂ ਮਿਲੀ ਦੀਆਂ ਉਹ ਭਰ ਸਕਦੇ ਨੇ। ਅਤੇ ਹੁਣ ਤਾਂ ਮੇਰੇ ਖਿਆਲ ਸਰਪੰਚ ਸਾਹਿਬ ਨੇ ਪੰਜ ਚਾਰ ਹੀ ਭਰੇ ਆ ਪਿੰਡ ਵਿੱਚ, ਜ਼ਿਆਦਾ ਨਹੀਂ ਹੈਗੇ।
ਜੀ। ਤਾਂ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਤੱਕ ਹੀ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ, ਨਹੀਂ ਸਾਰੇ ਇਹ ਨਹੀਂ ਆ, ਚਲੋ ਵਾਹਿਗੁਰੂ ਦੀ ਮਿਹਰ ਆ, ਜਿਉਂ ਦੇ ਸਰਪੰਚ ਬਣੇ ਨੇ ਉਦੋਂ ਦੀ ਲੈ ਕੇ ਝਗੜੇ ਹੁੰਦੇ ਵੀ ਆ ਪਿੰਡ ਵਿੱਚ, ਇਹ ਨਹੀਂ ਨਹੀਂ ਹੁੰਦੇ, ਪਰ ਇੱਥੇ ਨਿਬੜੇ ਜਾਂਦੇ ਨੇ, ਬਾਹਰ ਜਾਣ ਦੀ ਪੁਲਿਸ ਤੱਕ ਨਹੀਂ ਲੋੜ ਪੈਂਦੀ ਜਾਣ ਦੀ, ਪਿੰਡ 'ਚ ਹੀ ਮੁਕਾਏ ਜਾਂਦੇ ਨੇ। ਪਿੱਛੇ ਜਿਹੇ ਵੀ ਆਇਆ ਸੀ, ਵਾਹਵਾ ਝਗੜਾ ਹੋ ਗਿਆ ਸੀ ਚਾਚੇ ਚਾਚੇ ਭਤੀਜੇ ਦਾ, ਅਤੇ ਸਰਪੰਚ ਸਾਹਿਬ ਦੇ ਘਰ ਨਹੀਂ ਸੀ ਅਤੇ ਮੈਂ ਉਹਨਾਂ ਨੂੰ ਕਹਿੰਦੇ ਅਸੀਂ ਥਾਣੇ ਜਾਣਾ, ਮੈਂ ਕਿਹਾ ਥਾਣੇ ਨਾ ਜਾਇਓ, ਰੁਕ ਜਾਓ ਸ਼ਾਮਾਂ ਤੱਕ ਵੀ ਇੱਥੇ ਹੀ ਫੈਸਲਾ ਕਰ ਲਓ, ਕੀ ਫਾਇਦਾ ਤੁਹਾਡਾ ਵੀ ਪੈਸਾ ਬਰਬਾਦ ਹੋਏਗਾ, ਉਹਨਾਂ ਦਾ ਵੀ ਹੋਏਗਾ, ਆਖਰੀ ਤੁਸੀਂ ਵੀ ਉੱਥੇ ਰਹਿਣਾ ਅਤੇ ਉਹਨਾਂ ਵੀ ਉੱਥੇ ਰਹਿਣਾ, ਅਤੇ ਤੁਸੀਂ ਇੱਥੇ ਬਹਿ ਕੇ ਆਪਣਾ ਫੈਸਲਾ ਨਿਬੇੜ ਲਓ। ਉਹਨਾਂ ਸ਼ਾਮੀ ਫਿਰ ਉੱਥੇ ਬਹਿ ਕੇ ਫੈਸਲਾ ਨਿਬੇੜ ਲਿਆ, ਥਾਣੇ ਤੱਕ ਨਹੀਂ ਜਾਣ ਦੀ ਉਹਨਾਂ ਨੂੰ ਲੋੜ ਪਈ।
ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਦਿੰਦੀਆਂ, ਸੋ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਕੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਹਾਂਜੀ, ਸਾਰੇ ਇੱਦਾਂ ਦੀ ਤਾਂ ਹਜੇ ਕੋਈ ਗੱਲ ਨਹੀਂ ਸਾਡੇ ਪਿੰਡ ਵਿੱਚ। ਸਾਡੇ ਮੈਂਬਰ ਸਾਡੇ ਨਾਲ ਅਸੀਂ ਸਹਿਮਤ ਨੇ।
ਜੀ ਮੈਮ ਜੀ, ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਹਾਂਜੀ, ਉਹ ਬੱਚੇ ਖੇਡਦੇ ਆ, ਪਾਰਕਾਂ ਬਣੀ ਦੀਆਂ, ਪਾਰਕ ਦੇ ਵਿੱਚ ਹਰ ਬੱਚਾ ਜਿਹੜੇ ਸਮਾਂ ਅਸੀਂ ਜਾਈਦਾ ਵੇਖਣ, ਬੱਚੇ ਖੇਡਦੇ ਨੇ। ਮਤਲਬ ਸੈਰ ਕਰਨ ਵਾਸਤੇ ਵੀ ਉੱਥੇ ਬਜ਼ੁਰਗ ਆਉਂਦੇ ਨੇ, ਵੀ ਕਈ ਸੜਕਾਂ 'ਤੇ ਨਹੀਂ ਚੱਲਦੇ, ਵੀ ਕੋਈ ਚੀਜ਼ ਆਉਂਦੀ ਜਾਂਦੀ ਵੱਜ ਜਾਏਗੀ ਤਾਂ ਅਸੀਂ ਇੱਥੇ ਪਾਰਕ 'ਤੇ ਕਰਨੇ। ਉਹਦੇ ਵਿੱਚ ਕੁਛ ਬੂਟਾ ਨਹੀਂ, ਕੋਈ ਮਤਲਬ ਸਫਾਈ ਨਹੀਂ, ਗੋਡੇ ਗੋਡੇ ਘਾਹ ਆ, ਬੂੜ ਆ ਪਿਆ ਦਾ। ਅਤੇ ਲੋਕ ਫਿਰ ਕਹਿ ਦਿੰਦੇ ਆ ਵੀ ਸਰਪੰਚ ਨੂੰ ਚਾਹੀਦਾ ਇੱਥੋਂ ਸਫਾਈ ਕਰਨੀ ਜਾਂ ਇੱਥੇ ਖੇਡਣ ਵਾਸਤੇ ਕੋਈ। ਅਜੇ ਤੱਕ ਸਾਡੇ ਬੱਚਿਆਂ ਨੂੰ ਕੋਈ ਚੀਜ਼ ਨਹੀਂ ਮਿਲੀ ਖੇਡਣ ਵਾਸਤੇ। ਬੜੀ ਵਾਰੀ ਬੱਚੇ ਘਰ ਆਉਂਦੇ ਨੇ ਵੀ ਸਾਨੂੰ ਸਰਪੰਚ ਸਾਹਿਬ ਨੂੰ ਕਹੋ ਸਾਨੂੰ ਚੀਜ਼ਾਂ ਲੈ ਕੇ ਦਿਓ ਖੇਡਣ ਵਾਸਤੇ, ਪਰ ਅੱਗੋਂ ਸਰਪੰਚ ਨੂੰ ਮਿਲਣ ਤਾਂ ਤਾਂ ਹੀ ਸਰਪੰਚ ਲੈ ਕੇ ਦੇਵੇ। ਅਜੇ ਤੱਕ ਕੋਈ ਚੀਜ਼ ਨਹੀਂ ਬੱਚਿਆਂ ਨੂੰ ਮਿਲੀ ਖੇਡਣ ਵਾਸਤੇ। ਕੋਈ ਨਲਕਾ ਨਹੀਂ ਇਸ ਪਿੰਡ ਵਿੱਚ ਲੱਗਾ ਦਾ, ਕੋਈ ਮਤਲਬ ਕੋਈ ਚੀਜ਼ ਮਤਲਬ ਹੈ ਨਹੀਂ ਇੱਥੇ, ਨਲਕਾ ਨਹੀਂ, ਕੋਈ ਲਾਈਟ ਨਹੀਂ।
ਸੋ ਕੋਸ਼ਿਸ਼ ਕੀਤੀ ਜਾਵੇ ਤੁਹਾਡੇ ਵੱਲੋਂ?
ਹਾਂਜੀ, ਸਾਡੇ ਵੱਲੋਂ ਇਹੋ ਕੋਸ਼ਿਸ਼ ਹੈ ਵੀ ਸਾਨੂੰ ਵੱਧ ਤੋਂ ਵੱਧ ਚਲੋ ਗੌਰਮੈਂਟ ਦੇ ਸਾਨੂੰ ਅਤੇ ਅਸੀਂ ਚਲੋ ਆਪਣੇ ਪਿੰਡ ਦਾ ਵਧੀਆ ਬਣਾਈਏ। ਬਾਕੀ ਵਾਹਿਗੁਰੂ ਨੇ ਸਾਨੂੰ ਬਹੁਤ ਕੁਛ ਦਿੱਤਾ, ਤਾਂ ਅਸੀਂ ਨਹੀਂ ਖਾਣਾ ਚਾਹੁੰਦੇ ਗੌਰਮੈਂਟ ਦਾ ਘਰੋਂ ਵੀ ਅਸੀਂ ਸਾਨੂੰ ਮਿਲੇਗਾ ਤਾਂ ਅਸੀਂ ਖਾਵਾਂਗੇ। ਹੋਸਮੈਨ ਨੌਕਰੀ ਕਰਕੇ ਆਏ ਨਾ, ਰਿਟਾਇਰ ਆਏ ਨਾ, ਹੁਣ ਬੇਟਾ ਮੇਰਾ ਨੌਕਰੀ ਕਰਨ ਡਿਆ ਦਾ। ਅਤੇ ਵਾਹਿਗੁਰੂ ਨੇ ਸਾਨੂੰ ਬਹੁਤ ਕੁਛ ਦਿੱਤਾ, ਜਾਇਦਾਦ ਬੜੀ ਹੈ ਸਾਡੀ। ਅਸੀਂ ਸਿਰਫ ਇਹੋ ਹੀ ਚਾਹੁੰਦੇ ਹਾਂ ਵੀ ਇਹਨਾਂ ਦੇ ਬਾਰੇ ਦੇ ਵਿੱਚ, ਸਾਡੇ ਬਾਰੇ ਦੇ ਵਿੱਚ ਵਧੀਆ ਵਿਕਾਸ ਬਣੇ ਅਤੇ ਸਾਨੂੰ ਕੋਈ ਯਾਦ ਕਰੇ। ਚਲੋ ਅਗਾਂਹ ਮੌਕਾ ਤਾਂ ਅਸੀਂ ਕਹਿੰਦੇ ਨਹੀਂ ਵੀ ਅਸੀਂ ਲੈਣਾ, ਹੋਰ ਕੋਈ ਲੈ ਲਏਗਾ, ਪਰ ਸਾਡੇ ਆਹ ਹੁੰਦਿਆਂ ਤੱਕ ਇੰਨਾ ਸਾਨੂੰ ਇੰਨਾ ਸ਼ੌਂਕ ਹੈ ਵੀ ਵਧੀਆ ਬਣ ਜੇ, ਕੋਈ ਯਾਦ ਕਰੇਗਾ ਵੀ ਠੀਕ ਹੈ ਵੀ ਬਣਿਆ ਸੀ ਕੋਈ ਸਰਪੰਚ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਸੇਵਾ ਕਰਨ ਦਾ ਮੌਕਾ ਦਿੱਤਾ ਤੁਹਾਨੂੰ, ਉਹਨਾਂ ਨੇ ਮਾਣ ਬਖਸ਼ਿਆ, ਸਰਪੰਚੀ ਦਾ ਤਾਜ ਸਿਰਜਿਆ ਤੁਹਾਡੇ ਸਿਰ ਤੇ।
ਹਾਂਜੀ।
ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਪਿੰਡ ਵਾਲਿਆਂ ਨੂੰ ਇਹੋ ਬੜਾ ਸ਼ੁਕਰ ਕਰਦੇ ਹਾਂ ਪਿੰਡ ਦਾ ਵੀ ਚਲੋ ਸਾਨੂੰ ਸਰਬਸੰਮਤੀ ਨਾਲ ਸਾਨੂੰ ਸਰਪੰਚ ਚੁਣਿਆ ਗਿਆ ਦਾ ਅਤੇ ਪਿੰਡ ਸਾਡਾ ਸਾਡੇ ਨਾਲ ਸਾਰਾ ਪੂਰਾ ਸਹਿਮਤ ਆ। ਪਰ ਹੁਣ ਇਹ ਹੈ ਵੀ ਸਾਨੂੰ ਜਿਹਨੂੰ ਸਾਨੂੰ ਸਰਕਾਰ ਨੇ ਨਹੀਂ ਕੁਛ ਦਿੱਤਾ ਤਾਂ ਸਾਨੂੰ ਪਿੰਡ ਵਾਲਿਆਂ ਕੀ ਮਤਲਬ ਸ਼ਾਬਾਸ਼ ਦੇਣੀ ਹੈ ਵੀ ਇਹ ਸਰਪੰਚ ਬਣੇ ਅਤੇ ਪਿੰਡ 'ਚ ਕੀ ਬਣਾ ਗਿਆ ਬਣਾਇਆ ਇਹਨਾਂ ਨੇ। ਜੇ ਕੋਈ ਸਰਕਾਰ ਦੇਵੇਗੀ ਤਾਂ ਹੀ ਸਰਪੰਚ ਪਿੰਡ 'ਚ ਕੁਛ ਬਣਾਏਗਾ, ਤਾਂ ਫਿਰ ਹੀ ਸ਼ਾਬਾਸ਼ ਸਾਨੂੰ ਪਿੰਡ ਤੋਂ ਮਿਲੇਗੀ।
ਜੀ।